ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਕਾਇਮ ਆ, ਬਸ ਥੋੜਾ ਜ਼ੁਕਾਮ ਜਿਹਾ ਹੀ ਹੋਇਆ ਵਾ, ਉਦਾਂ ਕਾਇਮ ਆ। ਤੇ ਅੱਜ ਚੱਲੇ ਆ ਆਪਾਂ ਸੈਦਪੁਰ ਨੂੰ ਕਣਕ ਬੀਜਣ। ਜਦ ਤੱਕ ਹਾਲੈਂਡ ਧੂੰਆਂ ਨਹੀਂ ਮਾਰਦਾ ਨਾ, ਜਦ ਤੱਕ ਸਵਾਦ ਨਹੀਂ ਆਉਂਦਾ। ਇੱਥੇ ਤੇ ਹੀ ਬੜਾ ਦੁੱਖ ਲੱਗਦਾ ਹੈ, ਗੁਆਂਢੀਆਂ ਦੀ ਕਣਕ ਜੰਮੀ ਵੀ ਹੋਵੇ, ਇੱਧਰ ਜੀਰੀ ਖੜੀ ਹੋਵੇ, ਫਿਰ ਵੀ ਬਹੁਤ ਹੁੰਦਾ। ਉਹ ਵੀ ਖੜੀ ਆ, ਲੇਟ ਵੈਰਾਈਟੀ ਹੋਣੀ ਆ ਇਹ। ਖਾਸੀ ਉਹ ਖੜੀ ਆ, ਤਾਂ ਘੱਟੋ ਘੱਟ ਹੋਣੇ ਆ ਅੱਠ ਅੱਠ ਕਿੱਲੇ ਦਾ ਆਰਾਮ ਨਾਲ। ਪਰ ਹਲੇ ਤਾਂ ਆਪਾਂ ਕਹੀ ਜਾਂਦੇ ਆ ਕਣਕ ਹਲੇ ਕਿੱਥੇ ਲੇਟ ਆ। ਪਿਛਲੀ ਵਾਰ ਮੈਂ ਸੋਲਾਂ ਸਤਾਰਾਂ ਤਰੀਕ ਨੂੰ ਬੀਜੀ ਸੀ। ਜੀਰੀ ਖਾਸੀ ਖੜੀ ਆ ਹਲੇ ਤਾਂ। ਇੱਧਰ ਜੀਰੀ ਖੜੀ ਆ ਤੇ ਇੱਧਰ ਕਣਕਾਂ ਨੂੰ ਪਾਣੀ ਵੀ ਲੱਗਦਾ। ਆ ਪਾਣੀ ਭਰੇ ਆ ਗਈ ਕਣਕ। ਚਲੋ, ਨਾਲੇ ਆਪਾਂ ਨੇ ਪੱਤੀਆਂ ਨਵੀਆਂ ਵੀ ਪਾਤੀਆਂ, ਨਾਲੇ ਆਪਾਂ ਨੇ ਪੱਤੀਆਂ ਨਵੀਆਂ ਵੀ ਪਾਤੀਆਂ। ਦੇਖਦੇ ਆ ਅੱਜ ਕਿਆ ਕਰਦੀਆਂ। ਜ਼ੋਰ ਤਾਂ ਲੈਣਗੇ ਟਰੈਕਟਰ ਦਾ ਦੋ ਚਾਰ ਦਿਨ, ਕਿਉਂਕਿ ਹਲੇ ਮੂੰਹ ਜੇ ਨਹੀਂ ਨਾ ਬਣੇ ਵੇ, ਤਾਂ ਕਰਕੇ। ਬਾਕੀ ਇੱਕ ਆਪਾਂ ਨੇ ਸਲਾਂਸਰ ਪਾਤਾ, ਇਹ ਵੀ ਥੋੜ੍ਹਾ ਜਿਹਾ ਆਵਾਜ਼ ਜ਼ਿਆਦਾ ਕਰੂਗਾ। ਚਲੋ ਮਿਲਦੇ ਆ ਫਿਰ ਆਪਾਂ ਖੇਤ 'ਚ ਜਾ ਕੇ, ਆਪਾਂ ਪੁੱਜਣੇ ਵਾਲੇ ਹਾਂ। ਲਓ ਜੀ, ਚੋਬਰੂ ਨਹੀਂ ਪੁੱਜ ਗਏ ਖੇਤ 'ਚ। ਤੇ ਪਹਿਲਾਂ ਵੱਟਾਂ ਪਰ ਗੇੜਾ ਦੇ ਦਈਏ, ਰਾਇਆ ਘੇਰਾ ਸੌਖਾ ਰਹਿੰਦਾ ਫਿਰ। ਵੱਟਾਂ ਪਰ ਗੇੜਾ ਦੇ ਕੇ ਫਿਰ ਪਾਉਂਦੇ ਆ ਬੀਜ। ਨਾਲੇ ਪੱਤੀਆਂ ਦਾ ਦੇਖਦੇ ਆ ਕਿਆ ਰਿਸਪੌਂਸ ਆ। ਪਹਿਲਾਂ ਦੂਈਆਂ ਦੀਆਂ, ਹੁਣ ਦੂਈਆਂ। ਪਹਿਲਾਂ ਸੁਪਰ ਸੀਡਰ ਵਾਲੀਆਂ ਤੇ ਹੁਣ ਰੂਟਾਵੇਟਰ ਵਾਲੀਆਂ। ਮਿਲੀਆਂ ਹੀ ਨਹੀਂ ਹੈਗੀਆਂ ਦੂਈਆਂ ਕਿਤੇ। ਖੇਤ ਵੀ ਠੀਕ ਆ। ਕਿੰਨੀਆਂ ਵੱਟਾਂ? ਇੱਕ ਤੇ ਦੋ, ਤਿੰਨ, ਤਿੰਨ ਵੱਟਾਂ ਬਸ। ਵਾਹ, ਹੁਣ ਲੱਗੂ ਜੋ ਟਰੈਕਟਰ ਦਾ। ਲੱਗਦਾ ਵੀ ਆ ਰੂਟਾਵੇਟਰ ਹੁਣ।
ਚਲੋ ਨਵੇੜ ਦਈਏ ਫਿਰ ਹਨਾ, ਬੱਟਾਂ ਪਰ ਗੇੜਾ ਲਾ ਕੇ ਉਹਦੇ ਬਾਅਦ ਬੀਜ ਬੂਜ ਪਾਉਂਦੇ ਆ ਫਿਰ। ਲਓ ਜੀ, ਜੋਕਰ ਉਨੀ ਲੱਗ ਗਏ ਨੇ ਕਣਕ ਬੀਜਣ। ਤੇ ਸਫਾਈ ਚੈੱਕ ਕਰੋ, ਪੱਤੀਆਂ ਦਾ ਬਹੁਤ ਫਾਇਦਾ ਬਾਈ ਨਵੀਆਂ ਪਵਾਈਆਂ ਦਾ। ਮਿੱਟੀ ਦੇਖੋ ਮਿੱਟੀ, ਫਾਇਦਾ ਹੋ ਗਿਆ ਬਹੁਤ ਪੱਤੀਆਂ ਪਵਾਇਆਂ ਦਾ। ਮੈਂ ਮਾਮੇ ਨੂੰ ਦੋ ਚਾਰ ਦਿਨ ਹੋ ਗਏ ਪਹਿਲਾਂ ਹੀ ਕਹਿ ਤਾਂ ਮਾਮੇ ਪੱਤੀਆਂ ਪਵਾ ਦੇ। ਨਜ਼ਾਰਾ ਪੱਤੀਆਂ ਪਵਾਏ ਦਾ ਐਂ ਲੱਗਦਾ ਜਿਵੇਂ ਪਹਿਲਾਂ ਵਾਹਿਆ ਵਾ ਹੁੰਦਾ। ਚੱਕਰ ਜਮਾ ਹੀ ਨਹੀਂ ਤੋੜਦਾ ਟਰੈਕਟਰ, ਜਮਾ ਹੀ ਵੈਸੇ ਹੀ ਲੱਗੀ ਜਾਂਦਾ ਆਵਾਜ਼ ਤੇ, ਪਰ ਚੱਕਰ ਨਹੀਂ ਤੋੜਦਾ। ਆਵਾਜ਼ ਤੇ ਹੀ ਲੱਗੀ ਜਾਂਦਾ ਵੀ ਚੱਕਰ ਤੋੜਦਾ ਦਬਦਾ, ਪਰ ਦਬਦਾ ਨਹੀਂ ਹੈਗਾ। ਉਹ ਤਾਂ ਆਵਾਜ਼ ਇਹ ਸਾਲਸਰ ਦੂਆ ਪਾਇਆ ਵਾ ਤਾਂ ਕਰਕੇ ਲੱਗੀ ਜਾਂਦਾ। ਆ ਪੰਦਰਾਂ ਸੌ ਪਰੇ ਖੜਾ ਟਰੈਕਟਰ ਜਮਾ ਹੀ, zero zero R P M drop. ਕਰੋ ਜੀ ਚੈੱਕ, ਡਾਇਆ ਪਾ ਲਈਏ, ਡਾਇਆ ਥੋੜ ਗਿਆ ਤਾਂ ਹੁਣ। ਲੋ ਜੀ, ਆਪਣਾ ਹੋ ਗਿਆ ਤਾਂ ਚਾਹ ਟਾਈਮ। ਲੋ ਜੀ, ਤੇ ਹੋ ਗਿਆ ਆਪਣਾ ਘੇਰਾ ਫਾਈਨਲ। ਤੇ ਬਸ ਹੁਣ ਚੱਲਦੇ ਆ ਆਪਾਂ ਉਧਰ ਨੂੰ ਦੂਸਰੀ ਮੋਟਰ ਪਰ ਨੂੰ। ਇਹਦੇ ਚ ਪਰਾਲੀ ਬਹੁਤ ਆ ਫੰਡ, ਗਵਲੀ ਫੰਡ ਚ ਪੱਤੀਆਂ ਦਾ ਫਰਕ ਬਹੁਤ ਆ, ਵਿੱਚੇ ਮਿਲਾਤੀ। ਚਲੋ ਦੂਸਰੀ ਮੋਟਰ ਪਰ ਚੱਲਦੇ ਆ, ਮਿਲਦੇ ਆ ਫਿਰ ਉੱਧਰ ਜਾ ਕੇ ਆਪਾਂ। ਲਓ ਜੀ ਕਰੋ ਚੈੱਕ, ਇੰਨਾ ਹੋਣਾ ਚਾਹੀਦਾ ਘੇਰਾ ਇੱਥੇ ਤੇ ਲੈ ਕੇ ਉਹ ਸਾਹਮਣੇ ਤੱਕ। ਤੂੜੀ ਵਾਲੀ ਮਸ਼ੀਨ ਨੂੰ ਹੋਵੇ ਏਡਾ ਘੇਰਾ ਦਾ, ਇੰਨੀ ਲਾਮ ਤੂੜੀ ਵਾਲੀ ਨੂੰ ਚਾਹੀਦੀ ਆ। ਫੇਰ ਆ ਨਜ਼ਾਰਾ, ਦੋ ਗੇੜੇ ਟਰਾਲੀ ਫੁੱਲ। ਤੇ ਬਾ ਉੱਪਰਲਾ ਰਹਿ ਗਿਆ, ਉਹ ਰਹਿ ਗਿਆ ਇੱਕ ਘੇਰਾ ਰਹਿ ਗਿਆ, ਉਹ ਵੀ ਇੱਥੇ ਤੇ ਲੈ ਕੇ ਉਹ ਸਿਰੇ ਤੱਕ ਲਾਵਾਂ। ਬਾ ਉਹੀ ਉਹੀ ਰਹਿ ਗਏ, ਦੋ ਕੁ ਕਿੱਲੇ ਆ।
ਸਫਾਈ ਵਧੀਆ ਦੇ ਰਿਹਾ। ਕਰੋ ਜੀ ਚੈੱਕ ਸਫਾਈ ਇੱਕ ਬੱਤ। ਲੋ ਜੀ, ਤੇ ਆਪਣਾ ਵੀ ਨਿਬੜ ਚੱਲਿਆ ਤੇ ਉਹਦੇ ਬਾਅਦ ਬਹੁਤ ਸਾਹਮਣੇ ਵਾਲਾ ਰਹਿ ਗਿਆ ਥੋੜਾ ਜਿਹਾ, ਤੇ ਅੱਧਾ ਕਿੱਲਾ ਉੱਧਰ ਆ, ਉਹਦੇ ਬਾਅਦ ਸਾਰਾ ਨਿਬੜ ਜਾਣਾ ਆਪਣਾ। ਖੇਤ ਬੱਤ ਬਹੁਤ ਵਧੀਆ ਹੈ ਤੇ ਤਾਂ ਕਰਕੇ ਬਣੇ ਬਹੁਤ ਵਧੀਆ ਖੇਤ ਆ। ਦੇਖੋ, ਉਹ ਪਿੱਛੇ ਉੱਪਰ ਵਾਲਾ ਵੀ ਤਾਂ, ਉਹ ਸਾਈਡ ਵਾਲਾ ਵੀ ਤਾਂ, ਉਹ ਸਾਹਮਣੇ ਵਾਲਾ ਵੀ ਤਾਂ, ਆ ਵੀ ਤਾਂ। ਪਰ ਉਹ ਦੋ ਘੇਰੇ ਤਾਂ ਬਹੁਤ ਨਜ਼ਾਰੇ ਨਾਲ ਨਿਕਲੇ ਆ, ਕਿਉਂਕਿ ਲੰਬੇ ਘੇਰੇ ਤੇ ਇਹਦਾ ਚ ਪੱਕੀ ਬੱਤ ਆਉਂਦੀ ਆ, ਤਾਂ ਕਰਕੇ ਇਹ ਇੱਕ ਇੱਕ ਕਰਕੇ ਘੇਰਾ ਕੱਢਣਾ ਪਿਆ। ਉਹ ਹੁਣ ਆ ਸਾਹਮਣੇ ਵਾਲਾ ਰਹਿ ਗਿਆ ਗੰਨੇ ਦੇ ਲਾਗ ਵਾਲਾ, ਬਾਕੀ ਤਾਂ ਨਿਬੜ ਗਿਆ ਆਪਣਾ ਸਾਰਾ। ਤੇ ਲੋ ਜੀ, ਆਪਣਾ ਇੱਧਰ ਨਿਬੜ ਗਿਆ ਤੇ ਹੁਣ ਚੱਲਦੇ ਆਪਾਂ ਉੱਧਰ ਨੂੰ। ਪੱਤੀਆਂ ਦੇ ਮੂੰਹ ਬਣੇ ਕਿ ਨਹੀਂ? ਇੰਨੇ ਨਹੀਂ ਬਣੇ ਹੈਗੇ, ਥੋੜੇ ਜਿਹੇ ਬਣੇ ਆ। ਹਲੇ ਤਾਂ ਚੱਲ ਕੇ ਹੋਰ ਕ- ਬਣੂਗੇ। ਪਰਾਲੀ ਉਹ ਬੜੀ ਲਿਪਟੀ ਹੋਈ ਆ, ਮੂੰਹ ਨਹੀਂ ਨਾ ਬਣੇ ਵੇ, ਤਾਂ ਕਰਕੇ ਲਿਪਟੀ ਆ। ਚਲੋ ਉਧਰਲਾ ਵੀ ਨਵੇੜ ਦਈਏ, ਫਿਰ ਚੱਲਦੇ ਆਪਾਂ ਪਿੰਡ ਨੂੰ। ਹਲੇ ਤਾਂ ਰੰਗ ਉੱਕਣੇ ਖੜਾ ਪੱਤੀਆਂ ਦਾ।